ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ। ਇਹਨਾਂ ਦੇ ਉੱਪਰ ਮਸ਼ੀਨ ਵਰਕ ਹੋਇਆ, ਆਲ ਓਵਰ ਸੂਟ ਰਹੇਗਾ, ਵਿਦਆਊਟ ਦੁਪੱਟਾ ਰਹੇਗਾ ਜੀ ਇਹ ਵਾਲਾ ਸੂਟ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਅੱਜ ਦੀ ਵੀਡੀਓ ਸਕਿਪ ਨਾ ਕਰਿਓ ਜੀ। ਆਪਾਂ ਇਹਦੇ ਵਿੱਚ sharara suit ਵੀ ਲੈ ਕੇ ਆਏ ਹਾਂ ਤੇ ਘੱਟ ਪ੍ਰਾਈਸ ਦੇ ਸੂਟ ਵੀ ਲੈ ਕੇ ਆਏ ਹਾਂ। ਹਰ ਤਰ੍ਹਾਂ ਦੀ ਕਲੈਕਸ਼ਨ ਆਪਾਂ ਅੱਜ ਐਡ ਕੀਤੀ ਹੈ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਰੇਬ ਦੇ ਉੱਤੇ, ਹੈਂਡ ਵਰਕ ਦੇ ਸੂਟ ਨੇ, ਰੀਅਲ ਮਿਰਰ ਵਰਕ ਇਹਨਾਂ ਦੇ ਉੱਪਰ, ਨਾਲ ਦੁਪੱਟਿਆਂ ਦੇ ਉੱਤੇ ਵੀ ਵਰਕ ਹੋਇਆ। ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ, ਪਲੇਨ ਬਾਟਮ ਆਏਗੀ। ਇਹ ਵਾਲੇ ਪਿਓਰ ਕੈਮਰਿਕ ਕਾਟਨ ਦੇ ਸੂਟ ਆਉਣਗੇ, ਬਾਟਮ ਵਰਕ ਆਏਗਾ, ਨਾਲ ਦੁਪੱਟਾ ਵਿਸਕੋਸ ਦਾ ਰਹੇਗਾ। ਇਹ ਵਾਲੇ ਸੂਟ ਆਉਣਗੇ ਜੀ, ਗਰਲਿਸ਼ ਲੁੱਕ ਦੇ ਸੂਟ ਆਉਣਗੇ ਪਿਓਰ ਕਾਟਨ ਦੇ ਤੇ ਨਾਲ ਦੁਪੱਟਾ ਪਿਓਰ ਦਾ ਰਹੇਗਾ। ਇਹ ਵਾਲੇ ਵੀ ਸੂਟ ਪਿਓਰ ਕੈਮਰਿਕ ਕਾਟਨ ਦਾ ਆਏਗਾ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਇਹ ਵਾਲੇ ਸੂਟ ਪਿਓਰ ਕੈਮਰਿਕ ਕਾਟਨ ਦੇ ਪੰਜ ਮੀਟਰ ਆਉਣਗੇ ਜੀ, ਪੰਜ ਮੀਟਰ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਫੁੱਲ ਪਿਓਰ ਦਾ, ਸ਼ਿਫੋਨ ਦਾ ਦੁਪੱਟਾ। ਇਹ ਵਾਲਾ ਗੀਜ਼ਾ ਕਾਟਨ ਦੀ ਸ਼ਰਟ ਰਹੇਗੀ, ਨਾਲ ਦੁਪੱਟਾ ਪਿਓਰ ਦਾ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਆਉਣਗੇ ਜੀ sharara suit ਸੂਟ ਆਉਣਗੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਵੀ ਕੈਮ ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਨਾਲ ਬਾਟਮ ਵਰਕ ਆਏਗਾ, ਨਾਲ ਦੁਪੱਟਾ ਆਏਗਾ ਲਾਈਨਸ ਵਾਲਾ ਮਸਲੀਨ ਦਾ। ਬਹੁਤ ਜ਼ਿਆਦਾ ਸੋਹਣੇ ਸੂਟ ਹੁੰਦੇ ਨੇ, ਬਾਟਮ ਵਰਕ ਆਏਗਾ, ਨੈਕ ਦੇ ਉੱਪਰ ਵਰਕ ਆਏਗਾ। ਤੇ ਇਹ ਵਾਲੇ ਵੀ ਕਾਟਨ ਦੇ ਸੂਟ ਆਉਣਗੇ, ਨਾਲ ਪਲਾਜ਼ੋ ਆਏਗਾ ਤੇ ਅਨਸਟਿਚ ਸੂਟ ਨੇ ਇਹ ਵਾਲੇ ਤੇ ਇਹ ਨਾਲ ਇਹਨਾਂ ਦੇ ਦੁਪੱਟੇ ਬਹੁਤ ਫੈਂਸੀ ਬਣੇ ਹੋਏ ਨੇ। ਇਹ ਵਾਲਾ ਜੋਰਜੱਟ ਦੀ ਸ਼ਰਟ ਆਏਗੀ, ਨਾਲ ਬਾਟਮ ਮਸਲੀਨ ਦੀ ਆਏਗੀ। ਤੁਸੀਂ ਇਹਨਾਂ ਨੂੰ ਫਰਾਕ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ, ਜੋ ਮਰਜ਼ੀ ਤੁਸੀਂ ਇਹਨਾਂ ਦਾ ਬਣਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲਾ sharara suit ਆਏਗਾ ਜੀ। ਇਹ ਵਾਲੇ ਆਉਣਗੇ ਜੀ ਪਿਓਰ ਕੈਮਰਿਕ ਕਾਟਨ ਦੇ suit. Thank you so much, video ਦੇਖਣ ਲਈ ਧੰਨਵਾਦ। Thank you.